ਜਿੱਤ ਹਾਰ ਵਾਲੀ, ਉਹ ਫੈਸਲੇ ਵਾਲੀ, ਉਹ ਤਾੜੀ, ਤਾੜੀ, ਤਾੜੀ।
ਇੱਕ ਵਾਰ ਤਾੜੀਆਂ ਮਾਰ ਦਿਓ ਜ਼ੋਰਦਾਰ। ਬਹੁਤ ਬਹੁਤ ਧੰਨਵਾਦ ਆ ਸਾਰੀ ਸੰਗਤ ਦਾ। ਲਓ ਮੇਲਾ ਗੂੰਜ ਉੱਠਿਆ, ਪਰ ਇੱਧਰ ਅੰਬੇ ਦੀ ਰੇਡ ਆ, ਦੂਜੇ ਪਾਸੇ ਸ਼ਨੀ, ਸ਼ਨੀ ਕਾਲੇ ਸੰਘਿਆਂ ਵਾਲਾ, ਪਰ ਅੰਬਾ, ਅੰਬਾ ਆਓ ਜਾਂਦਾ ਭੱਜਿਆ ਅੰਬਾ।
ਉਧਰ ਬਾਈਕਾਟੋ ਸਪੋਰਟਸ ਕਲੱਬ ਦੇ ਵੱਲੋਂ ਬਬਲੂ ਕੁਰੂਕਸ਼ੇਤਰ ਜੋ
ਨੰਬਰ ਦਾ ਵਾਧਾ ਕਰਦਾ ਹੋਇਆ।
ਮੁਬਾਰਕ ਭੇਜੀ ਜਾ ਰਹੀ ਹੈ। ਰਵੀ ਕਬੱਡੀ ਇਸ ਸਮੇਂ ਬਿੱਟੂ ਰੋਡ, ਇੱਧਰ ਨੰਬਰ ਵੇਖ ਲੈ, 22 25.5, 22 25.5। ਐਨ ਮੁਕਾਬਲਾ ਕੁਰੂਕਸ਼ੇਤਰ ਵਾਲਿਆ, ਕੁਰੂਕਸ਼ੇਤਰ ਦੀ ਜੰਗ ਵਾਂਗੂ ਫਸਿਆ ਪਿਆ, ਫਸਿਆ ਪਿਆ ਸੰਧੂ ਸਾਹਿਬ ਕਿ ਨਹੀਂ? ਇਹ ਉਹੀ ਗਿੱਦੜਬਾਹੇ ਵਾਲੀ ਸੀਟ ਦੀ ਗੱਲ ਬਣ ਗਈ। 1.5 ਨੰਬਰ ਦਾ ਅੰਤਰ ਰਹਿ ਗਿਆ ਬਲੇਨਾ ਸਾਹਿਬ, ਸਾਬੀ ਬਲੇਨਾ ਜੀ ਦੇਖਿਓ। ਆ ਜਾ ਮੇਰਾ ਭਾਈ। ਉਹ ਇਸ ਸਮੇਂ ਮੈਚ ਰੰਧਾਵਾ ਸਾਹਿਬ ਲਾਸਟ ਗੇੜ ਵਿੱਚ ਐਨ ਨੰਬਰ ਬਰਾਬਰ। ਕ੍ਰਿਸ ਲਾਹੌਰੀਆ ਜੀ, ਰਿੱਕੀ ਜੀ, ਆਸ਼ ਜੀ, ਸਨੀ ਕਾਲੇ ਸਿੰਘ ਲਈ ਤਿੰਨ ਜੱਫੇ 250, $500 ਦੇ ਆ। ਇੱਧਰ ਕਿਹਨੇ ਜੱਫਾ ਲਾਤਾ? ਇੱਧਰ ਜੱਫਾ ਲਾਤਾ ਬਾਈ।
ਅੱਜ ਦੇ ਇਸ ਕਬੱਡੀ ਕੱਪ ਦਾ ਸੁਪਰ ਡੁਪਰ ਵੀਰਾਂ ਨੂੰ ਬੇਨਤੀ ਹੈ ਵੀ ਕਿਰਪਾ ਕਰਕੇ ਆਪਾਂ ਆਹ ਕਬੱਡੀ ਦਿਖਾ ਦਈਏ ਸੰਗਤ ਨੂੰ।
ਇੱਧਰ ਜੱਫਾ ਲਾਤਾ।
ਬਾਈ, ਕਬੱਡੀ ਨੂੰ ਕਿਹੜੇ ਕਿਹੜੇ ਪਿਆਰ ਕਰਦੇ ਆ? ਇੱਕ ਵਾਰ ਤਾੜੀਆਂ ਮਾਰ ਦਿਓ ਜ਼ੋਰਦਾਰ। ਇਹ ਮਾਂ ਖੇਡ ਆ, ਤੁਹਾਡੇ ਕਰਕੇ ਮੇਲੇ ਲੱਗਦੇ ਆ। ਸੋ ਬਹੁਤ ਬਹੁਤ ਧੰਨਵਾਦ। ਇਧਰਲੇ ਪਾਸੇ ਅੰਬੇ ਦੀ ਰੇਡ।
ਧੰਨਵਾਦ, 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 ਗੋਪੀ, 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 ਮੇਲਾ, ਮੇਲਾ, ਮੇਲਾ।
ਮਾਨਕੀ ਵਾਲਾ, ਗੋਪੀ ਮੇਰੇ ਪੰਜਾਬੀ ਵੀਰਿਓ। ਆਓ ਚਰਨ ਸਿੰਘ ਦਾ ਪੁੱਤਰ, ਮੇਲਾ ਲੁੱਟ ਗਿਆ ਪਰ ਅੰਬਾ।
ਮੇਲਾ ਬਣ ਗਿਆ ਬਿੱਟੂ ਬਾਈ। ਉਧਰ
ਮੇਲਾ ਗੂੰਜ ਉੱਠਿਆ, ਮੇਲਾ ਗੂੰਜ ਉੱਠਿਆ।
ਬਿੱਟੂ।
ਮਨਜਿੰਦਰ ਸਿੰਘ ਜੀ ਬਾਸੀ ਸਾਹਿਬ, ਇਹ ਤੁਹਾਡੀ ਮਿਹਨਤ ਹੈ, ਇਹ ਤੁਹਾਡੀ ਮਿਹਨਤ ਕਰਕੇ ਔਰ ਅੱਜ ਵੱਡੇ
ਵੀ ਕੋਈ ਵੀ ਨਾਂ ਬੁਲਾਉਣਾ ਨਾ ਵੀਰੇ, ਪਰਚੀ ਭੇਜ ਦਿਆ ਕਰੋ। ਇੱਧਰ ਆਏਂ ਹੁੰਦਾ ਵੀ ਬਲੈਕ ਆਈਸ ਤੋਂ ਤਿਲਕਿਆ ਟਰੱਕ ਸੰਭਲਣਾ ਬਹੁਤ ਔਖਾ ਹੋ ਜਾਂਦਾ, ਬਹੁਤ ਔਖਾ ਹੋ ਜਾਂਦਾ। ਉਧਰ ਮਾਝਾ ਸਪੋਰਟਸ ਕਲੱਬ, ਹਰਿੰਦਰ ਜੀ, ਨਵ ਜੀ ਤੇ ਨਾਲ ਮਾਰਸ਼ਲ ਜੀ ਤੇ ਜਰਨੈਲ ਸਮਰਾ। ਓ ਕਬੱਡੀ!
ਇਹ ਰਾਜੂ ਆ, ਖੋਸਾ ਕੋਟਲਾ ਪਿੰਡ ਹੈ ਇਸ ਨੌਜਵਾਨ ਦਾ। ਇਹ ਰਾਜੂ ਨੇ ਕਹਿੰਦੇ ਲਾ ਤਕੜਾ ਜੱਫਾ, ਅੰਕ ਦਾ ਵਾਧਾ ਕਰ ਦਿੱਤਾ। ਅਗਲੀ ਕਬੱਡੀ ਕਹਿੰਦੇ ਮਾਝੇ ਦੀ ਐਕਸਪ੍ਰੈਸ ਮੱਖਣ ਸਿੰਘ ਮੱਖੀ ਸੰਧੂ ਪਰਿਵਾਰ ਦਾ। ਆ ਕਬੱਡੀ, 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 ਆ ਕਬੱਡੀ, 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 ਕਬੱਡੀ।
Kabaddi, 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 Kabaddi. Match ਬਰਾਬਰ, ਮੈਚ ਬਰਾਬਰ ਮੇਰੇ ਵੀਰਿਓ। ਇੱਧਰ ਰਾਜੂ ਖੋਸਾ ਕੋਟਲਾ ਲਈ, ਉਹ ਜਿੱਤ ਹਾਰ ਵਾਲੀ, ਉਹ ਜਿੱਤ ਹਾਰ ਵਾਲੀ, ਉਹ ਫੈਸਲੇ ਵਾਲੀ, ਉਹ ਤਾੜੀ, ਤਾੜੀ, ਤਾੜੀ। ਅੰਬਾ, ਅੰਬਾ, ਜਿੱਤ ਹਾਰ, ਜਿੱਤ ਹਾਰ, ਜਿੱਤ ਹਾਰ, ਜਿੱਤ ਹਾਰ, ਹਾਰ, ਜਿੱਤ ਹਾਰ।
ਜਿੱਤ ਹਾਰ, ਜਿੱਤ ਹਾਰ, ਜਿੱਤ ਹਾਰ। ਅੰਮਾ, ਅੰਮਾ, ਸਨੀ, ਸਨੀ, ਓ ਮੇਲਾ
ਬੋਲੇ
200 ਡਾਲਰ।
ਸੋ ਨਿਹਾਲ।
ਓ ਮੇਲਾ ਨੱਚ ਉੱਠਿਆ ਸਾਬੀ ਜੀ, ਮੇਲਾ ਨੱਚ ਉੱਠਿਆ, ਨੱਚ ਉੱਠਿਆ।
ਸਨੀ ਨੂੰ 500 ਡਾਲਰ ਬਾਈ ਕਾਟੋ ਸਪੋਰਟਸ ਕਲੱਬ ਦੇ ਵੱਲੋਂ ਤੇ ਭਾਗ ਸਿੰਘ ਇਸ ਕਲੱਬ ਦੇ ਵੱਲੋਂ ਕਹਿੰਦੇ $500 ਸਨੀ ਕਾਲੇ ਸਿੰਘਾਂ ਦੇ ਵਾਸਤੇ। ਵੱਡੇ ਮਾਨ ਸਨਮਾਨ ਬਬਲੂ ਕੁਰੂਕਸ਼ੇਤਰ ਜੀ ਹੁਣਾਂ ਦੀ ਸਾਰੀ ਟੀਮ ਦੇ ਵੱਲੋਂ ਵੱਡੇ ਮਾਨ ਸਨਮਾਨ। ਮੇਲਾ ਗੂੰਜ ਉੱਠਿਆ।
ਐਨ ਕਹਿੰਦੇ ਸਵਾਦ ਵੱਧ ਗਿਆ ਵਾ ਖੇਡ ਕਬੱਡੀ ਦਾ। ਵਾਈਕਾਟੋ ਸਪੋਰਟਸ ਕਲੱਬ ਤੇ ਸੰਤ ਬਾਬਾ ਹੇਸਟਿੰਗ, ਬਿੰਦੂ ਹੇਸਟਿੰਗ ਜੀ, ਤਰਨ ਕਾਲੀਆ ਜੀ, ਜੇ ਜੇ ਹੇਸਟਿੰਗ, ਰਕੇਸ਼ ਪੰਡਤ, ਚਰਨਜੀਤ ਥਿਆੜਾ। ਉਧਰ ਕਹਿੰਦੇ ਬਬਲੂ ਕੁਰੂਕਸ਼ੇਤਰ, ਕਹਿੰਦੇ ਪ੍ਰਧਾਨ ਹੈ Kabaddi Federation of Newzealand. Sunny ਨੂੰ ਮੋਢਿਆਂ ਤੇ ਚੱਕ ਲਿਆ ਅੱਜ, ਐਨ ਕਹਿੰਦੇ ਗੱਲਾਂ ਟਿਕਾਣੇ ਲਾ ਦਿੱਤੀਆਂ।